12 ਮਹੀਨੇ।
12 ਮਹੀਨੇ ਮੱਕੀ ਦੀ ਰੋਟੀ, ਸਾਗ, ਦਾਲ, ਕੜ੍ਹੀ, ਲੱਸੀ ਨਾਲ।
ਮਿਲਣਾ ਹੀ ਮਿਲਣਾ।
ਜ਼ਿਆਦਾ ਹਿਮਾਚਲ 'ਚ ਜਾਣ ਨਾਲੋਂ ਤਾਂ ਪਹਾੜਾਂ ਦੇ ਵਿੱਚ ਇਹ ਵਧੀਆ ਲੋਕੇਸ਼ਨ ਆ।
ਇੱਕ ਵੀਰੇ ਨੇ ਮੈਨੂੰ ਹੋਰ ਗੱਲ ਦੱਸੀ ਨਾ ਇੱਥੇ ਵੀ ਬਾਬਾ ਬਾਲਕ ਨਾਥ ਜੀ ਨੂੰ ਵੀ ਸੰਗਤ ਇੱਧਰ ਦੀ ਜਾਂਦੀ ਆ ਔਰ ਬਹੁਤ ਸ਼ਾਰਟਕਟ ਰਸਤਾ ਆ। ਇੱਥੇ ਪੁਆਇੰਟ ਦੇ ਉੱਪਰ ਢਾਬੇ ਆ ਨਾ ਖਾਣ ਪੀਣ ਵਾਲੇ, ਤੇ ਉੱਥੇ ਕਰਦੀ ਆ। ਇਹ ਕਿੰਨੇ ਗੇੜੇ ਲੱਗਦੇ ਡੇਲੀ ਆਉਣ ਜਾਣ?
ਇੱਕ ਵੀਰੇ।
ਸਿਰਫ?
ਇੱਕ। ਅਸੀਂ ਇਹਨਾਂ ਨੂੰ ਦੱਸਿਆ, ਬਾਕੀ ਇਹਨਾਂ ਨੂੰ ਪਤਾ ਕਿ ਕਿੱਦਾਂ ਦਾ ਵਿਊ ਲੱਗਿਆ।
ਅਰੇ ਕਿਆ ਬਾਤ, ਅਮੇਜ਼ਿੰਗ ਭਾਜੀ, ਅਮੇਜ਼ਿੰਗ। ਉਹ ਚਲਾ ਗਿਆ ਬੇੜਾ, ਇਹਨੂੰ ਇੱਥੋਂ ਲੱਗਣੇ 30 ਤੋਂ 35 ਮਿੰਟ। ਇੱਕ ਤਾਂ ਤੁਹਾਨੂੰ ਮੈਂ ਕੈਮਰੇ ਵਿੱਚ ਦਿਖਾ ਰਿਹਾ ਤੇ ਇੱਕ ਰੀਅਲ ਦੇ ਵਿੱਚ ਜਦੋਂ ਤੁਸੀਂ ਆ ਕੇ ਤੁਸੀਂ ਆਪ ਇੱਕ ਉਹ ਚੀਜ਼ ਨੂੰ ਫੀਲ ਕਰੋਗੇ, ਕੁਛ ਅਲੱਗ ਹੀ ਟੇਸਟ ਆ ਰਿਹਾ ਹੈ ਨਾ। ਪਾਣੀ 'ਚ ਖੜੇ ਆ ਇਹ ਨਾ, ਕੰਢੇ ਤੇ ਖੜੇ ਬੰਨੇ ਹੋਏ ਆ, ਇੰਜਣ ਲੱਗਾ ਆ ਗੱਭੇ, ਪਿਛਲੇ ਪਾਸੇ ਤਕਰੀਬਨ ਸਾਰਾ ਵਿੱਚ ਲੱਕੜ ਹੀ ਲੱਗੀ ਹੋਈ ਹੈ ਨਾ। ਇੱਥੇ ਵਿਊ ਦੇਖਿਓ ਕਿੰਨਾ ਸ਼ਾਨਦਾਰ ਆ। ਔਰ ਇਹ ਅਸੀਂ ਖੜੇ ਆ ਪੰਜਾਬ 'ਚ। ਜੀ ਕੀ ਹਾਲ ਆ ਜੀ? ਉਮੀਦ ਕਰਦੇ ਸਾਰੇ ਵਧੀਆ ਹੋਊਗੇ ਤੇ welcome ਇੱਕ ਨਵੇਂ ਵਲੌਗ ਦੇ ਵਿੱਚ। ਯੈਸ, ਤੇ ਅੱਜ ਤੁਹਾਨੂੰ ਦਿਖਾਵਾਂਗੇ ਭਾਖੜਾ ਬੋਟਿੰਗ ਪੁਆਇੰਟ। ਯੈਸ, ਜਿਹੜਾ ਮਾਤਾ ਨੈਣਾ ਦੇਵੀ ਤੋਂ ਨੰਗਲ ਨੂੰ ਰੋਡ ਗਿਆ, ਉਹਦੇ ਉੱਤੇ ਪੁਆਇੰਟ ਆ। ਤੇ ਆਜੋ, ਬਹੁਤ ਹੀ ਸ਼ਾਂਤੀ ਆ ਇੱਥੇ ਨਾ, ਜਿੱਦਾਂ ਮੈਂ ਫਸਟ ਟਾਈਮ ਆਇਆ ਇੱਥੇ ਔਰ ਇੱਕ ਅਲੱਗ ਟੇਸਟ, ਅਲੱਗ ਆਨੰਦ ਆ ਰਿਹਾ ਇੱਥੇ ਆ ਕੇ ਨਾ। ਭਾਖੜਾ ਵਿਊ ਪੰਜਾਬੀ ਵੈਸ਼ਨੋ ਢਾਬਾ ਤੇ ਬੋਟ ਘਾਟ, ਬੋਟਿੰਗ ਵੀ ਹੁੰਦੀ ਆ। ਤੇ ਇਹ ਤੋਂ ਪਾਰ ਜਿਹੜੇ ਹੈਗੇ ਆ ਲਠਿਆਣੀ ਪਿੰਡ ਪੈਂਦਾ, ਹੋਰ ਕਈ ਪਿੰਡ ਪੈਂਦੇ ਆ। ਜੇ ਆਪਾਂ ਬਾਈ ਰੋਡ ਜਾਣਾ ਹੋਵੇ ਤਾਂ, ਤੇ ਜੇ ਬਾਈ ਰੋਡ ਜਾਣਾ ਹੋਵੇ ਤਾਂ ਬਹੁਤ ਟਾਈਮ ਲੱਗਦਾ। ਤੇ ਇੱਥੋਂ ਸਾਹਮਣੇ ਜੀ ਹਾਂ, ਦੇਖੋ ਜੀ, ਲਓ ਨਜ਼ਾਰਾ ਪਹਿਲਾਂ ਤਾਂ। ਔਰ ਇੱਕ ਵੇਲੇ ਤੁਸੀਂ ਇਦਾਂ ਲੱਗੂਗਾ ਵੀ ਅਸੀਂ ਸੀ ਪੁਆਇੰਟ ਤੇ ਖੜੇ ਆ ਨਾ, ਦੂਰ ਦੂਰ ਤੱਕ ਪਾਣੀ ਪਾਣੀ ਦਿਸੂਗਾ। ਤੇ ਇਹ ਛੋਟਾ ਜਹਾਜ਼ ਪਾਣੀ ਵਾਲਾ, ਜਹਾਜ਼ ਨਹੀਂ ਮਤਲਬ, ਚਲੋ ਬੋਟ, ਛੋਟੀ ਬੋਟ, ਬੇੜਾ ਤੇ ਰੈਡੀ ਆ ਇਹ ਜਾਣ ਨੂੰ ਦੂਸਰੀ ਸਾਈਡ। ਤੇ ਕਮ ਸੇ ਕਮ ਤੇ ਜੇ ਆਪਾਂ ਬਾਈ ਰੋਡ ਜਾਈਏ ਤੇ ਉਧਰੋਂ ਜਾਂਦਾ 90 ਕਿਲੋਮੀਟਰ ਦਾ ਫਰਕ ਪੈ ਜਾਂਦਾ ਨਾ। ਜੇ ਆਪਾਂ ਇੱਧਰ ਦੇ ਜਾਣਾ ਤੇ ਇੱਧਰੋਂ ਸਾਹਮਣੇ ਸਿਰਫ 10 ਕਿਲੋਮੀਟਰ ਪਾਣੀ ਵਿੱਚ ਹੀ ਜਾ ਹੁੰਦਾ। ਤੇ ਇਹ ਹੈਗੀ ਆ ਬੋਟ ਰੈਡੀ ਹੋ ਗਈ ਆ ਤੇ ਸੰਗਤਾਂ ਦਰਸ਼ਨਾਂ ਨੂੰ ਬਹੁਤ ਆਈਆਂ। ਜਿਹੜੇ ਅਨੰਦਪੁਰ ਸਾਹਿਬ ਆਉਂਦੇ ਆ, ਨੈਣਾ ਦੇਵੀ ਮਾਤਾ ਦੇ ਆਉਂਦੇ, ਜਦੋਂ ਇਸ ਰੋਡ ਰਾਹੀਂ ਆਉਂਦੇ ਆ ਤੇ ਇੱਧਰਲੇ ਪੁਆਇੰਟਾਂ ਦਾ ਜ਼ਰੂਰ ਨਜ਼ਾਰਾ ਲੈ ਕੇ ਜਾਂਦੇ ਆ। ਤੇ ਇਹ ਸਾਰੀਆਂ ਬੋਟਾਂ ਜਿਹੜੀਆਂ ਖੜੀਆਂ ਆ ਇੱਥੇ ਨਾ, ਔਰ ਬਕਾਇਦਾ ਇਹਨਾਂ ਤੋਂ ਪਤਾ ਲੱਗਾ ਜਿਹੜੀਆਂ ਇਹ ਬੋਟਾਂ ਆ, ਇਹਨਾਂ ਦੀ ਪਾਸਿੰਗ ਹੁੰਦੀ ਆ ਬਕਾਇਦਾ, ਇਹਨਾਂ ਦੇ ਨੰਬਰ ਆ ਨਾ, ਪਾਸਿੰਗ ਹੁੰਦੀ ਆ, ਨੰਬਰ ਆ ਇਹਨਾਂ ਦੇ। ਮੈਂ ਨੰਬਰ ਤੇ ਉੱਥੇ ਦਿਖਾ ਵੀ ਦਿੰਦਾ ਤੁਹਾਨੂੰ, ਲਿਖਿਆ ਆ BLP 58। ਤਕਰੀਬਨ ਸਾਰਿਆਂ ਦੀ ਪਾਸਿੰਗ ਹੁੰਦੀ ਸਾਲ ਬਾਅਦ ਨਾ। ਤੇ ਇਹ ਬੇੜਾ ਜਾ ਰਿਹਾ ਤੇ ਇਹ ਦੂਸਰੀ ਸਾਈਡ ਜਾਊਗਾ ਨਾ। ਉਹ ਦੇਖੋ, ਉਹ ਦੇਖੋ, ਉਹ ਦੇਖੋ, ਕੀ ਬਾਤ ਹੈ। ਤੇ ਇੱਕ ਅਲੱਗ ਨਜ਼ਾਰਾ ਹੈ ਨਾ, ਇਹ ਅਲੱਗ ਟੇਸਟ ਆ ਔਰ ਪੰਜਾਬ 'ਚ। ਤੇ ਆਪਾਂ ਪੰਜਾਬ ਦੇ ਤਕਰੀਬਨ ਤਕਰੀਬਨ ਬਾਰਡਰ ਤੇ ਖੜੇ ਆ।
ਤੇ ਆਪਾਂ ਲੈ ਲੈਣਾ ਵਾਪਸ ਨਾਲ।
ਤੇ ਲਓ ਜੀ, ਉਹ ਚਲਾ ਗਿਆ ਬੇੜਾ, ਬੇੜਾ ਬੋਟ। ਤੇ ਆ ਇਹਨਾਂ ਦੇ ਨੰਬਰ ਆ, ਜਿਹਦਾ ਇਹਨਾਂ ਨੇ ਲਿਖਿਆ ਡਰਾਈਵਿੰਗ ਸੀਟ ਜਿਹੜੀ ਉਹ ਪਿਛਲੀ ਸਾਈਡ ਆ। ਮੈਂ ਤੁਹਾਨੂੰ ਦਿਖਾਉਣ ਦਾ ਯਤਨ ਕਰਦਾ। ਪਾਣੀ 'ਚ ਖੜੇ ਆ ਇਹ ਨਾ, ਕੰਢੇ ਤੇ ਖੜੇ ਬੰਨੇ ਹੋਏ ਆ, ਇੰਜਣ ਲੱਗਾ ਆ ਗੱਬੇ। ਪਿਛਲੇ ਪਾਸੇ ਤਕਰੀਬਨ ਸਾਰਾ ਵਿੱਚ ਲੱਕੜ ਹੀ ਲੱਗੀ ਹੋਈ ਹੈ ਨਾ। ਇੱਥੇ ਸਾਰੇ ਪੈਸੇਂਜਰ ਬਹਿੰਦੇ ਆ। ਇਹਦੇ ਵਿੱਚ ਤੁਸੀਂ ਬਾਈਕਾਂ ਵੀ ਤੁਹਾਡੀਆਂ ਆਉਂਦੀਆਂ, ਬਾਈਕਸ, ਟੂ ਵੀਲਰ ਇਹਦੇ ਵਿੱਚ ਰੱਖ ਦਿੰਦੇ ਆ। ਤੇ ਤਕਰੀਬਨ ਤਕਰੀਬਨ 20 ਤੋਂ 25 ਬੰਦੇ, 30 ਬੰਦੇ ਬਹਿ ਕੇ ਬੜੇ ਆਰਾਮ ਨਾਲ ਇੱਧਰੋਂ ਦੂਜੀ ਸਾਈਡ ਤੇ ਚਲੇ ਜਾਂਦੇ ਆ। ਡਰਾਈਵਰ ਦਾ ਮੋਬਾਈਲ ਨੰਬਰ ਲਿਖਿਆ ਆ ਤੇ ਨਾਲ ਇਹਨਾਂ ਦਾ ਜਿਹੜਾ ਰਜਿਸਟਰਡ ਨੰਬਰ ਆ, ਇਹਦਾ ਹੈਗਾ BLP 75, BLP 58 ਤੇ ਇਦਾਂ ਇਦਾਂ ਇਹਨਾਂ ਦੇ ਨੰਬਰ ਦਿੱਤੇ ਹੋਏ ਆ। ਬਕਾਇਦਾ ਰਜਿਸਟਰਡ ਹੈਗੀਆਂ ਫਿਰਮਾਂ ਨਾ, ਰਜਿਸਟਰਡ ਆ। ਤੇ ਆਜੋ ਚੱਲਦੇ ਆ ਤੇ ਕਰਦੇ ਆ ਬਾਈ ਹੁਣਾਂ ਨਾਲ ਗੱਲ। ਵੀਰੇ, ਕੀ ਹਾਲ ਚਾਲ ਆ?
ਵਧੀਆ ਜੀ, ਵਧੀਆ।
ਹੋਰ ਸੁਣਾਓ ਕਿੱਦਾਂ?
ਕਿਰਪਾ।
ਕਿੱਧਰੋਂ ਆਈਆਂ ਸੰਗਤਾਂ?
ਬਸ ਜੀ, ਅਨੰਦਪੁਰ ਸਾਹਿਬ ਦੇ ਦਰਸ਼ਨ ਕਰਕੇ ਆਏ ਹਾਂ।
ਅਨੰਦਪੁਰ ਸਾਹਿਬ ਤੋਂ। ਮੈਂ ਉਹੀ ਗੱਲ ਕਰਕੇ ਹਟਿਆ ਵੀ ਜਿਹੜੇ ਸੰਗਤਾਂ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਨ ਆਉਂਦੀਆਂ ਨਾ, ਜਦੋਂ ਇੱਧਰ ਦੀਆਂ ਆਉਂਦੀਆਂ ਤੇ ਇਹ ਵਿਊ ਦੇ ਦਰਸ਼ਨ ਜ਼ਰੂਰ ਕਰਦੀ ਆ, ਵਿਊ ਦੇਖ ਕੇ ਜਾਂਦੀ ਆ ਨਾ, ਕਿਹੋ ਜਿਹਾ ਲੱਗ ਰਿਹਾ।
ਜ਼ਿਆਦਾ ਹਿਮਾਚਲ ਚ ਜਾਣ ਨਾਲੋਂ ਤਾਂ ਪਹਾੜਾਂ ਦੇ ਵਿੱਚ ਇਹ ਵਧੀਆ ਲੋਕੇਸ਼ਨ ਆ, ਸੋਹਣੀ ਲੋਕੇਸ਼ਨ ਆ, ਇੱਕ ਨੇੜੇ ਆ।
ਵਧੀਆ ਲੋਕੇਸ਼ਨ। ਯੈਸ।
ਤੇ ਮਜ਼ਾ ਵੀ ਆਉਂਦਾ ਵਧੀਆ।
ਆਨੰਦ ਆਉਂਦਾ ਇੱਕ ਵਾਰੀ ਆਊਟਿੰਗ ਤੇ ਜਿੱਦਾਂ ਉਹ ਚਲਾ ਗਿਆ ਬੇੜਾ, ਇਹਨੂੰ ਇੱਥੋਂ ਲੱਗਣੇ 30 ਤੋਂ 35 ਮਿੰਟ ਜਦੋਂ ਆਪਾਂ ਦੂਜੀ ਸਾਈਡ ਜਾਣਾ ਹੈ ਨਾ।
ਆਊਟਿੰਗ ਕਰ ਲਈਦੀ ਆ, ਬੇੜਿਆਂ ਦੇ ਵਿੱਚ ਬਹਿ ਜਾਈਦਾ।
ਤੇ 10 ਕਿਲੋਮੀਟਰ ਦਾ ਇੱਥੋਂ ਕਹਿੰਦੇ ਵੀ ਹੈਗਾ ਇਹਦਾ। ਜਿੱਦਾਂ ਬੋਟ ਸਿੱਧੀ ਨਹੀਂ ਜਾਂਦੀ, ਇਹਨਾਂ ਦਾ ਕੋਈ ਰੂਟ ਬਣਿਆ ਹੋਇਆ ਹੁੰਦਾ ਇਹਦਾ। ਵੈਰੀ ਸ਼ਿਪ ਹੁੰਦੇ ਨਾ, ਪਾਣੀ ਵਾਲੇ ਜਹਾਜ਼ ਹੁੰਦੇ, ਉਹਨਾਂ ਦਾ ਇੱਕ ਮੈਪ ਬਣਿਆ ਹੁੰਦਾ ਕਿੱਥੇ ਕਿੱਥੇ ਕਿੱਦਾਂ ਕਿੱਦਾਂ ਪਾਣੀ, ਉਹਦੇ ਹਿਸਾਬ ਨਾਲ ਹੀ ਜਾਂਦੇ ਘੁੰਮ ਘੁੰਮ ਕੇ। ਦੇਖੋ, ਇੱਥੋਂ ਗਈ ਆ ਤੇ ਬੋਟ ਘੁੰਮ ਕੇ ਉੱਪਰ ਦੀ ਨਾਲ ਨਾਲ ਦੀ ਉਹ ਗਈ ਆ। ਇੱਥੋਂ ਸਿੱਧੀ ਵੀ ਜਾ ਸਕਦੀ ਸੀ, ਇਹਨਾਂ ਦਾ ਕੋਈ ਆਪਣਾ ਰੂਲ ਆ ਨਾ ਡਰਾਈਵਰ ਦਾ।
ਬਹੁਤ ਵਧੀਆ।
ਕਿਹੜੀ ਜਗ੍ਹਾ ਤੋਂ ਭਰਾ ਮੇਰੇ? ਆਜੋ ਆਜੋ, ਲਾਗੇ ਆਜੋ ਸੰਗੀ ਨਾਨੀ, ਆਜੋ ਆਜੋ ਆਜੋ।
ਅੰਮ੍ਰਿਤਸਰ ਤੋਂ ਆਏ।
ਅੱਛਾ, ਗੱਲ ਹੈ। ਗੁਰੂ ਰਾਮਦਾਸ ਜੀ ਦੀ ਨਗਰੀ ਅੰਮ੍ਰਿਤਸਰ ਤੋਂ ਨਾ, ਵੈਰੀ ਗੁੱਡ। ਹੋਰ ਸੁਣਾਓ, ਕਿੱਧਰ ਆਏ ਦਰਸ਼ਨ ਮੇਲੇ? ਅਰੇ ਇਹਨੂੰ ਆਜੋ, ਉੱਪਰੋਂ ਸੂਰਜ ਪੈ ਰਿਹਾ।
ਸ਼੍ਰੀ ਅਨੰਦਪੁਰ ਸਾਹਿਬ ਆਏ ਸਾਂ ਕੱਲ ਦੇ।
ਅੱਛਾ ਜੀ।
ਬਾਬਾ ਜੀ ਦਾ ਨਗਰ ਕੀਰਤਨ ਸੀ।
ਹਾਂਜੀ ਹਾਂਜੀ, ਨਗਰ ਕੀਰਤਨ ਦੀ, ਬਿਲਕੁਲ ਬਿਲਕੁਲ।
ਬਾਬਾ ਜੀਵਨ ਸਿੰਘ ਜੀ ਦੇ ਰੰਗਰੇਟੇ ਗੁਰੂ ਕੇ ਬੇਟੇ।
ਜੀ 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 ਜੀ, ਬਿਲਕੁਲ ਬਿਲਕੁਲ।
ਤੇ ਉਹਨਾਂ ਦੇ ਨਗਰ ਕੀਰਤਨ ਚ ਸਮੂਲੀਅਤ ਕੀਤੀ ਤੇ ਬੱਚਿਆਂ ਨੇ ਡਿਮਾਂਡ ਕੀਤੀ ਆ ਕਿ ਲਾਗੇ ਕੋਈ ਹਿੱਲ ਸਟੇਸ਼ਨ ਹੋਵੇ ਜਾਂ ਕੁਝ ਵੀ ਇਹੋ ਜਿਹਾ ਹੋਵੇ ਜਿੱਥੇ ਆਪਾਂ ਇੰਜੋਏ ਵੀ ਕਰ ਸਕੀਏ ਤੇ ਮਜ਼ਾ ਵੀ ਲੈ ਸਕੀਏ।
ਔਰ ਪੰਜਾਬ ਦੇ ਵਿੱਚ, ਅੱਛਾ, ਇਹ ਪੰਜਾਬ ਦੇ ਵਿੱਚ ਆ ਨਜ਼ਾਰੇ। ਬਹੁਤ ਭੈਣਾਂ ਵੀਰਾਂ ਨੂੰ ਪਤਾ ਵੀ ਹੋਣਾ ਤੇ ਬਹੁਤੇ ਨੂੰ ਨਹੀਂ ਵੀ ਪਤਾ ਹੋਣਾ। ਬਿਲਕੁਲ ਆਪਾਂ ਪੰਜਾਬ ਦੇ ਬਾਰਡਰ ਤੇ ਖੜੇ ਆ।
ਪੰਜਾਬ ਦੇ ਬਾਰਡਰ ਤੇ। ਪੰਜਾਬ ਦੇ ਵਿੱਚ ਹੀ ਕਹਿ ਸਕਦੇ।
ਤਕਰੀਬਨ ਤਕਰੀਬਨ ਪੰਜਾਬ ਦੇ ਵਿੱਚ ਹੀ ਕਹਿ ਸਕਦੇ ਆ ਨਾ। ਤੇ ਆਹ ਨਜ਼ਾਰਾ ਹੈ ਜੀ, ਆ ਦੇਖੋ।
ਬਿਲਕੁਲ।
ਪੂਰਾ ਸੀ ਸਾਈਡ ਵਾਲਾ ਇੱਕ ਤਾਂ ਤੁਹਾਨੂੰ ਮੈਂ ਕੈਮਰੇ ਵਿੱਚ ਦਿਖਾ ਰਿਹਾ ਤੇ ਇੱਕ ਰੀਅਲ ਦੇ ਵਿੱਚ ਜਦੋਂ ਤੁਸੀਂ ਆ ਕੇ ਤੁਸੀਂ ਆਪ ਇੱਕ ਉਹ ਚੀਜ਼ ਨੂੰ ਫੀਲ ਕਰੋਗੇ, ਕੁਛ ਅਲੱਗ ਹੀ ਟੇਸਟ ਆ ਰਿਹਾ ਹੈ ਨਾ। ਤੇ ਬਹੁਤ ਵਧੀਆ। ਤੇ ਆਪਣੇ ਚੈਨਲ ਦਾ ਨਾਮ ਹੈ Great Telecast. ਹੁਣ ਤੁਸੀਂ ਕਰੋਗੇ?
ਫੋਲੋ ਕਰਾਂਗੇ।
ਹੁਣ ਕਰਨਾ ਪੈਣਾ, ਹੁਣ ਆਪਾਂ ਆ ਨਹੀਂ ਗਏ ਸਾਰੇ ਜਾਣੇ।
Thank you.
Okay brother, okay. ਤੇ ਚਲੋ ਵੀਰਿਆਂ ਨਾਲ ਗੱਲਬਾਤ ਹੋਈ, ਬਹੁਤ ਅੱਛਾ ਲੱਗਾ। ਤੇ ਹੁਣ ਚੱਲਦੇ ਆ ਆਪਾਂ, ਇੱਥੇ ਹੈਗੇ ਆ ਢਾਬੇ ਜਿਹੜੇ, ਇੱਥੇ ਪੁਆਇੰਟ ਦੇ ਉੱਪਰ ਢਾਬੇ ਆ ਨਾ ਖਾਣ ਪੀਣ ਵਾਲੇ, ਤੇ ਉੱਥੇ ਕਰਦੇ ਆ ਗੱਲਬਾਤ। ਤੇ ਮੈਂ ਜਿੱਥੋਂ ਖਾਧਾ ਉਹ ਹੈਗਾ ਅਮਿਤ ਦਾ ਢਾਬਾ। ਜੈ ਬਾਬੇ ਦੀ। ਕੀ ਹਾਲ ਚਾਲ ਆ?
ਠੀਕ ਠਾਕ, ਵਧੀਆ, ਤੁਸੀਂ?
ਠੀਕ ਹੋ?
ਹਾਂਜੀ।
ਤੇ ਇੱਕ ਤਾਂ ਨਾ ਇੱਥੇ ਜਿਹੜੀ ਸਭ ਤੋਂ ਫੇਮਸ ਚੀਜ਼ ਆ ਮੱਕੀ ਦੀ ਰੋਟੀ ਤੇ ਸਾਗ।
ਸਾਗ। ਹਾਂਜੀ।
ਤੇ ਅੱਛਾ, ਇਹ 12 ਮਹੀਨੇ ਚੱਲਦਾ?
12 ਮਹੀਨੇ ਜੀ।
12 ਮਹੀਨੇ?
12 ਮਹੀਨੇ ਮੱਕੀ ਦੀ ਰੋਟੀ, ਸਾਗ, ਦਾਲ, ਕੜ੍ਹੀ, ਲੱਸੀ ਨਾਲ।
ਮਿਲਣਾ ਹੀ ਮਿਲਣਾ। ਆਫ ਸੀਜ਼ਨ ਦੇ ਵਿੱਚ ਸਾਗ ਕਾਹਦਾ ਕਾਹਦਾ ਹੁੰਦਾ?
ਅਰਬੀ ਦੇ ਪੱਤੇ ਚਲਾਈ ਦਾ।
ਅਰਬੀ ਦੇ ਪੱਤੇ ਤੇ ਚਲਾਈ ਦਾ।
ਹਾਂਜੀ।
ਉਹਦਾ ਵੀ ਅਲੱਗ ਸਵਾਦ ਆਉਣਾ ਨਾ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਸਰੋਂ ਦਾ ਚੱਲ ਪੈਣਾ ਨਾ।
ਸਰੋਂ ਦਾ ਚੱਲਣਾ।
ਤੇ ਜਿਹੜੇ ਮੱਕੀ ਦਾ ਆਟਾ ਪਹਾੜੀ?
ਹਾਂਜੀ, ਪਹਾੜੀ ਦੇਸੀ ਮੱਕੀ।
ਦੇਸੀ ਮੱਕੀ। ਤੇ ਇਹ ਥਾਲੀ ਦਿੰਦੇ ਆ?
ਹਾਂਜੀ, 80 ਰੁਪਏ ਥਾਲੀ।
80 ਰੁਪਏ ਥਾਲੀ। ਲੋ ਜੀ, 80 ਰੁਪਏ ਦੇ ਵਿੱਚ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ, ਨਾਲ ਲੱਸੀ ਵੀ ਨਾ। ਕਿਆ ਬਾਤ ਆ। ਤੇ ਕਰੋ ਛਕੋ। ਤੇ ਇਹ ਸਾਡਾ ਭਰਾ ਅਮਿਤ। ਅਮਿਤ, ਕਿੱਦਾਂ?
ਵਧੀਆ ਭਾਈ।
ਠੀਕ ਹੋ? ਬਹੁਤ ਵਧੀਆ। ਇੱਧਰ ਆ ਜਾ। ਤੇ ਇਹਨੇ ਮੈਨੂੰ ਦੱਸਿਆ, ਦੇਖੋ ਇੱਕ ਸਬੱਬ ਬਣਿਆ, ਮੈਂ ਤਾਂ ਜੀਟੀ ਰੋਡ ਤੇ ਰੁਕਿਆ ਸੀ ਕੋਲਡ ਡਰਿੰਕ ਲੈਣ ਲਈ, ਤੇ ਐਸਾ ਮਹਾਰਾਜ ਦਾ ਸਬੱਬ ਬਣਿਆ, ਅਸੀਂ ਇੱਥੇ ਆ ਗਏ। ਅਮਿਤ ਵੀਰੇ ਨਾਲ ਗੱਲਬਾਤ ਹੋਈ ਤੇ ਇਹ ਜਿਹੜਾ ਢਾਬਾ ਆ ਇਹਨਾਂ ਦਾ ਹੀ ਆ ਨਾ?
ਹਾਂਜੀ।
ਜਦੋਂ ਤੁਸੀਂ ਥੱਲੇ, ਫਾਦਰ ਸਾਹਿਬ ਦਾ ਆ, ਇਹ ਤੁਹਾਡੇ ਮਦਰ?
ਹਾਂਜੀ, ਮੇਰੇ ਮਦਰ।
ਤੇ ਜਦੋਂ ਤੁਸੀਂ ਜੀਟੀ ਰੋਡ ਤੋਂ ਥੱਲੇ ਉਤਰਦੇ ਆ, ਜਿਹੜਾ ਭਾਖੜਾ ਬੋਟਿੰਗ ਪੁਆਇੰਟ ਆ, ਜਦੋਂ ਨੈਣਾ ਦੇਵੀ ਮਾਤਾ ਤੋਂ ਆਉਂਦੇ ਨੰਗਲ ਨੂੰ, ਉਸ ਰੋਡ ਦੇ ਉੱਤੇ ਪੁਆਇੰਟ ਆ ਇਹ। ਥੱਲੇ ਉਤਰ ਕੇ ਜਦੋਂ ਤੁਸੀਂ ਪੌੜੀਆਂ ਥੱਲੇ ਉਤਰਦੇ ਆ, ਲੈਫਟ ਹੈਂਡ ਪਹਿਲੇ ਢਾਬਾ ਇੱਥੇ ਇਹਨਾਂ ਦੇ ਮਦਰ ਹੁੰਦੇ ਆ, ਆਪ ਹੁੰਦੇ ਆ। ਤੇ ਤੁਹਾਡੇ ਫਾਦਰ ਸਾਹਿਬ?
ਹਾਂਜੀ।
ਫਾਦਰ ਸਾਹਿਬ ਕਿੱਥੇ?
ਸ਼੍ਰੀ ਤਾਰਾ ਸਿੰਘ ਨੰਗਲ ਡੈਮ ਗਏ ਆ।
ਇਹ ਨੰਗਲ ਡੈਮ ਗਏ ਹੋਏ ਆ। ਤੇ ਮੈਂ ਤਾਂ ਵੈਸੇ ਮੈਗੀ ਖਾਧੀ ਅੱਜ, ਮੱਕੀ ਦੀ ਰੋਟੀ ਨਹੀਂ ਖਾਧੀ, ਉਹ ਮੈਂ ਫੁਲਕਾ ਪਿੱਛੇ ਛਕ ਕੇ ਆਇਆ ਸੀਗਾ। ਤੇ ਬਹੁਤ ਟੇਸਟੀ, ਦੇਖ ਕੇ ਮੂੰਹ 'ਚ ਪਾਣੀ ਤਾਂ ਆਉਂਦਾ ਪਰ ਢਿੱਡ ਭਰਿਆ ਆ, ਲੱਸੀ ਪੀਤੀ ਅਸੀਂ ਨਾ। ਤੇ ਇੱਕ ਵੀਰੇ ਨੇ ਮੈਨੂੰ ਹੋਰ ਗੱਲ ਦੱਸੀ ਨਾ ਇੱਥੇ ਵੀ ਬਾਬਾ ਬਾਲਕ ਨਾਥ ਜੀ ਨੂੰ ਵੀ ਸੰਗਤ ਇੱਧਰ ਦੀ ਜਾਂਦੀ ਆ ਔਰ ਬਹੁਤ ਸ਼ਾਰਟਕਟ ਰਸਤਾ ਆ ਇੱਥੋਂ। ਤੇ ਮੈਂ ਆਪਣੇ ਵੀਰੇ ਨਾਲ ਤੁਹਾਡੀ ਗੱਲ ਕਰਾਉਂਦਾ ਤੇ ਉਹਨਾਂ ਨੂੰ ਪੁੱਛਦਾ, ਵੀਰੇ, ਇਹ ਕਿੱਦਾਂ ਕਿੱਦਾਂ ਸੰਗਤ ਜਾਂਦੀ, ਕਦੋਂ ਕਦੋਂ ਜ਼ਿਆਦਾ ਜਾਂਦੀ ਆ ਤੇ ਕਿੰਨੀ ਕੁ ਵਾਟ ਦਾ ਫਰਕ ਪੈ ਜਾਂਦਾ ਉੱਪਰ ਦੀ ਘੁੰਮ ਕੇ ਜਾਣ ਨਾਲ ਤੇ ਇੱਧਰੋਂ? ਆ ਜਾਓ। ਹਾਂਜੀ।
ਇਹ ਸ਼ਾਰਟਕਟ ਰਸਤਾ ਹੈ ਜੀ।
ਅੱਛਾ।
ਅੱਧਾ ਘੰਟਾ ਬੇੜੀ 'ਚ ਲੱਗਦਾ ਹੈ। ਨੰਗਲ ਤੇ ਤੁਸੀਂ ਭਾਖੜੇ ਵਾਲੀ ਬੱਸ ਲੈਣੀ ਹੈ।
ਨੰਗਲ ਤੋਂ ਭਾਖੜੇ ਵਾਲੀ ਬੱਸ ਲੈਣੀ ਆ।
ਹਾਂਜੀ, ਨੰਗਲ ਤੋਂ 11 ਕਿਲੋਮੀਟਰ ਹੈ ਭਾਖੜਾ।
ਹਾਂਜੀ, ਹਾਂਜੀ।
ਬਸ ਭਾਖੜੇ ਉਤਰ ਕੇ ਫਿਰ ਇਹ ਬੋਟਿੰਗ ਪੁਆਇੰਟ ਹੈ ਭਾਖੜਾ ਡੈਮ।
ਅੱਛਾ ਜੀ।
ਹਾਂ, ਇੱਥੋਂ ਕ੍ਰੋਸਿੰਗ ਕਰਕੇ ਪਾਰ ਜਾਓਗੇ ਤੁਸੀਂ। ਹਾਂਜੀ। ਕੋਸਰੀਆਂ ਪਿੰਡ ਹੈ, ਕੋਸਰੀਆਂ ਪਿੰਡ ਤੋਂ ਟੈਕਸੀ ਵੀ ਲੱਗੀ ਹੈ।
ਅੱਛਾ ਜੀ।
ਬਾਕੀ ਬੱਸ ਵੀ ਹੈ। ਉੱਥੇ 20 ਕਿਲੋਮੀਟਰ ਹੈ ਜੀ ਇਹ।
ਇੱਕ ਕੋਸਰੀਆਂ ਪਿੰਡ ਪੈਂਦਾ ਹੈ?
ਕੋਸਰੀਆਂ ਤੋਂ ਟੈਕਸੀ ਵੀ ਮਿਲਣੀ ਹੈ ਜੀ।
ਜੀ, ਜੀ, ਜੀ।
ਤੇ ਬੱਸ ਵੀ ਮਿਲਦੀ ਹੈ।
ਕਿਆ ਬਾਤ ਆ! ਦੇਖੋ, ਇਹ ਮੈਨੂੰ ਇਸ ਰੂਟ ਦਾ ਪਤਾ ਨਹੀਂ ਸੀ। ਮੈਂ ਬਾਬਾ ਬਾਲਕ ਨਾਥ ਜੀ ਦੀਆਂ ਕਾਫੀ ਵੀਡੀਓ, ਜ਼ਿਆਦਾਤਰ ਮੈਂ ਪੌਣਾ ਹਰੀ ਦੀਆਂ ਵੀਡੀਓ ਪਾਉਂਦਾ ਆ।
ਠੀਕ ਹੈ ਜੀ।
YouTube ਦੇ ਉੱਤੇ, ਇੰਸਟਾ ਦੇ ਉੱਤੇ ਤੇ ਫੇਸਬੁੱਕ ਦੇ ਉੱਤੇ।
ਹਾਂਜੀ।
ਗੁਰਦੁਆਰਾ ਸਾਹਿਬ, ਹੇਮਕੁੰਟ ਸਾਹਿਬ, ਬਦਰੀਨਾਥ ਜੀ, ਕੇਦਾਰਨਾਥ ਜੀ, ਜਿਹੜੇ ਨਵੇਂ ਨਵੇਂ ਮੈਨੂੰ ਰੂਟ ਦੀਂਹਦੇ ਆ, ਮਿਲਦੇ ਆ, ਆ ਜਾਓ ਇਹਨੂੰ, ਤੇ ਉਹ ਮੈਂ ਦੱਸਦਾ ਰਹਿੰਦਾ, ਦਿਖਾਉਂਦਾ ਰਹਿੰਦਾ। ਤੇ ਇਹ ਸਬੱਬ ਬਣਿਆ ਇੱਕ ਇਸ ਰੂਟ ਦਾ ਵੀ। ਬਾਲੀਆਂ ਆ ਜਾ, ਲਾਗੇ ਆ ਜਾ, ਦੂਰ ਦੂਰ ਕਦੇ।
ਹਾਂਜੀ, ਹਾਂਜੀ।
ਤੇ ਇਹ ਅੱਜ ਸਬੱਬ ਬਣਿਆ ਵੀ ਇਹ ਵੀ ਤੁਹਾਡੇ ਵਾਲਾ ਰੂਟ ਦੇਖਿਆ ਆਪਾਂ, ਤੁਸੀਂ ਦੱਸਿਆ ਤਾਂ। ਐਕਚੁਅਲੀ ਜਿਹੜੀ ਲੋਕਲ ਸੰਗਤ ਆ, ਉਹਨਾਂ ਨੂੰ ਤਾਂ ਪਤਾ ਹੋਣਾ ਇਸ ਰੂਟ ਦਾ ਨਾ, ਤੇ ਜਿਹੜੇ ਜਿੱਦਾਂ ਹੁਣ ਤਾਂ ਅਸੀਂ ਦੂਰੋਂ ਆਏ ਆ, ਦੂਰੋਂ ਨਹੀਂ, ਹੈ ਤਾਂ ਲਾਗੇ, ਪਰ ਇਸ ਏਰੀਏ 'ਚ ਕਦੀ ਆਏ ਨਹੀਂ, ਉਹਨਾਂ ਲਈ ਇੱਕ ਹੈਗਾ ਵੀ ਤੁਸੀਂ ਇੱਧਰੋਂ ਆਉਣਾ ਤੇ ਤੁਸੀਂ ਇੱਥੇ ਗੱਡੀ ਪਾਰਕ ਕਰਕੇ ਤੇ ਇੱਥੇ ਤੁਸੀਂ ਦਰਸ਼ਨ ਕਰ ਸਕਦੇ ਆ। ਹਾਂਜੀ।
ਇੱਥੇ ਜੇ ਤੁਸੀਂ ਨਹੀਂ ਜਾਣਾ ਬਾਬਾ ਬਾਲਕ ਨਾਥ ਦੇ, ਵੈਸੇ ਘੁੰਮਣਾ ਨਾ, ਤੇ ਇੱਥੇ ਵੀ ਉਹ ਪੁਆਇੰਟ ਹੈ, 15 ਬੋਟਾਂ ਹੈ, ਤੁਹਾਨੂੰ ਘੁਮਾ ਸਕਦੀਆਂ ਅੱਧੇ ਘੰਟਾ, 15।
ਯਾਨੀ ਇੱਥੇ ਤੁਸੀਂ ਵੈਸੇ ਵੀ ਜੇ ਤੁਸੀਂ ਬੱਚਿਆਂ ਨੂੰ ਐਜ਼ ਏ ਟੂਰਿਸਟ ਪਰਪਸ ਨਾਲ ਵੀ ਆਉਣਾ ਚਾਹੁੰਦੇ ਆ, ਹੈ ਨਾ, ਤੇ ਤਾਂ ਵੀ ਤੁਸੀਂ ਇੱਥੇ ਬੱਚਿਆਂ ਨੂੰ ਲਿਆ ਕੇ ਇੱਕ ਪ੍ਰਕਿਰਤੀ ਦੇ ਦਰਸ਼ਨ ਕਰਾ ਸਕਦੇ, ਇੱਕ ਸੀ ਸਾਈਡ ਦੇ ਦਰਸ਼ਨ ਕਰਵਾ ਸਕਦੇ ਆ, ਉਹ ਉਸ ਚੀਜ਼ ਨੂੰ ਮਹਿਸੂਸ ਕਰ ਸਕਦੇ ਆ ਜਿਹੜੀ ਯਾਨੀ ਸੀ ਸਾਈਡ ਇੱਥੇ ਲਾਗੇ ਸਾਤੋਂ ਸਮੁੰਦਰ ਕਿਹੜਾ ਹੈ? ਗੁਜਰਾਤ, ਅਹਿਮਦਾਬਾਦ, ਇਹ ਸੌਰੀ, ਜਾਮਨਗਰ ਸਿਟੀ। ਸਭ ਤੋਂ ਲਾਗੇ ਸਾਡੇ ਉਹ ਸਮੁੰਦਰ ਪੈਂਦਾ, ਕਿੰਨੇ ਸੌ ਕਿਲੋਮੀਟਰ ਪੈਂਦਾ ਆ, ਸ਼ਾਇਦ ਹਜ਼ਾਰ ਹਜ਼ਾਰ ਅਬਵ ਹੋ ਜਾਣਾ ਨਾ। ਤੇ ਇਹ ਆਪਾਂ ਬਿਲਕੁਲ ਸਾਡੇ ਘਰ ਦੇ ਵਿੱਚ ਇੱਕ ਵਾਰੀ ਦਰਸ਼ਨ ਕਰੋ। ਤੇ ਇੱਕ ਰਣਜੀਤ ਸਾਗਰ ਡੈਮ, ਉਹ ਵੀ ਬਹੁਤ ਵੱਡਾ ਹੈ, ਉਹ ਵੀ ਸਮੁੰਦਰ ਹੀ ਆ। ਤੇ ਇਹ ਹੈਗਾ ਗੋਬਿੰਦ, ਹਾਂਜੀ?
ਗੋਬਿੰਦ ਸਾਗਰ। ਗੋਬਿੰਦ ਸਾਗਰ।
ਗੋਬਿੰਦ ਸਾਗਰ ਡੈਮ ਨਾ।
ਹਾਂਜੀ।
ਤੇ ਬਹੁਤ ਵਧੀਆ ਜੀ। ਤੇ ਇੱਕ ਤੁਸੀਂ ਬਹੁਤ ਵੀਰੇ ਵਧੀਆ ਗੱਲ ਦੱਸੀ ਬਈ ਬਾਬਾ ਜੀ ਨੂੰ ਇਹ ਵੀ ਰਸਤਾ ਜਾਂਦਾ ਹੈ ਨਾ।
ਹਾਂਜੀ, ਇੱਥੇ ਜਾਂਦਾ। ਬਾਕੀ ਟੂਰਿਸਟ ਆਣਾ ਤਾਂ ਵੀ ਘੁੰਮ ਕੇ ਫਿਰ ਕੇ ਜਾ ਸਕਦੇ ਆ।
ਹਾਂ, ਤੇ ਬਾਕੀ ਜੀ ਤੁਹਾਨੂੰ ਮੈਂ ਇੱਕ ਵਾਰੀ ਫੇਰ ਦੱਸ ਦਿੰਦਾ, ਜਦੋਂ ਤੁਸੀਂ ਨੈਣਾ ਦੇਵੀ ਮਾਤਾ ਤੇ ਆਉਂਦੇ ਆ, ਉਸ ਤੋਂ ਬਾਅਦ ਤੁਸੀਂ ਆਉਣਾ ਨੰਗਲ ਵਾਲੇ ਰੋਡ ਦੇ ਉੱਤੇ। ਨੰਗਲ ਵਾਲੇ ਰੋਡ ਤੇ ਆ ਕੇ ਰਸਤੇ ਦੇ ਵਿੱਚ ਤੁਹਾਨੂੰ ਪੁਆਇੰਟ ਮਿਲ ਜਾਣਾ, ਭਾਖੜਾ ਬੋਟਿੰਗ ਪੁਆਇੰਟ। ਗੱਡੀ ਪਾਰਕ ਕਰੋ, 100 ਮੀਟਰ ਥੱਲੇ ਉਤਰੋ ਪੌੜੀਆਂ ਤੇ ਤੁਹਾਨੂੰ ਇਹ ਮਿਲ ਪੈਣਾ ਪੁਆਇੰਟ। ਤੇ ਔਰ ਜਿੰਨੀਆਂ ਵੀ ਸ਼ੋਪਾਂ ਇੱਥੇ ਦੋ ਚਾਰ ਪੰਜ ਹੈਗੀਆਂ, ਸਾਰਿਆਂ ਦੇ ਉੱਤੇ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਮਿਲਣਾ ਹੀ ਮਿਲਣਾ ਆ। ਤੇ ਜਦੋਂ ਮਰਜ਼ੀ 12 ਮਹੀਨਿਆਂ ਚ ਆਓ, 12 ਮਹੀਨਿਆਂ ਵਿੱਚ ਖੁੱਲ੍ਹਾ ਰਹਿੰਦਾ ਆ, ਹਨਾ?
12 ਮਹੀਨੇ ਜਦ ਮਰਜ਼ੀ।
12 ਮਹੀਨੇ ਜਦੋਂ ਮਰਜ਼ੀ ਆਓ ਨਾ। ਤੇ ਉਹ ਥੱਲੇ ਬੋਟਿੰਗ ਪੁਆਇੰਟ ਤੁਹਾਨੂੰ ਦਿਖਾ ਦਿੱਤਾ ਆ। ਵੀਡੀਓ ਕਿੱਦਾਂ ਦੀਆਂ ਲੱਗੀਆਂ, ਜਰੂਰ ਦੱਸਿਆ ਕਰੋ ਕਮੈਂਟਾਂ ਦੇ ਵਿੱਚ। ਜੇ ਤੁਸੀਂ ਇੱਥੇ ਪਹਿਲਾਂ ਆਏ ਆ ਤਾਂ ਵੀ ਦੱਸਿਓ, ਨਹੀਂ ਆਏ ਤਾਂ ਵੀ ਦੱਸਿਓ। ਤੇ
ਵਧੀਆ, ਭਾਜੀ ਨੂੰ ਮਿਲ ਕੇ ਵਧੀਆ ਲੱਗਿਆ। ਇਹ ਆਏ, ਇਹਨਾਂ ਨੇ ਦੱਸਿਆ ਕਿ ਮੈਂ ਪਹਿਲੀ ਵਾਰ ਆਇਆ, ਮੈਨੂੰ ਆਪਣੇ ਇਸ ਬਾਰੇ ਵਿੱਚ ਦੱਸੋ।
ਹਾਂ, ਹਾਂ।
ਅਸੀਂ ਇਹਨਾਂ ਨੂੰ ਦੱਸਿਆ, ਬਾਕੀ ਇਹਨਾਂ ਨੂੰ ਪਤਾ ਕਿ ਕਿੱਦਾਂ ਦਾ ਵਿਊ ਲੱਗਿਆ।
ਅਰੇ ਕਿਆ ਬਾਤ, ਅਮੇਜ਼ਿੰਗ ਭਾਜੀ, ਅਮੇਜ਼ਿੰਗ, ਅਮੇਜ਼ਿੰਗ ਲੱਗਾ, ਬਹੁਤ ਪਿਆਰਾ। ਔਰ ਇਹਨਾਂ ਦਾ ਸੁਭਾਅ ਬਹੁਤ ਵਧੀਆ ਸਾਰਿਆਂ ਦਾ, ਇਹਨਾਂ ਦੇ ਮਦਰ ਦਾ, ਇਹਨਾਂ ਦਾ ਅੱਛਾ ਲੱਗਾ ਸੁਭਾਅ। ਔਰ ਖਾਣਾ ਪੀਣਾ ਤਾਂ ਲਾਹੇਵੰਦ ਹੈ ਹੀ ਹੈ ਨਾ। ਤੁਸੀਂ ਕੀ ਕਹੋਗੇ?
ਬਹੁਤ ਵਧੀਆ ਲੱਗਿਆ ਵੀਰਾ ਸਾਡੇ ਨਾਲ ਗੱਲ ਕਰਕੇ।
ਜੀ, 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 ਜੀ।
ਬਹੁਤ ਵਧੀਆ, ਤੇ ਤੁਸੀਂ ਵੀ ਆਣਾ ਜਿੰਨੇ ਵੀ ਆ। ਜ਼ਰੂਰ ਹੈ ਜੀ। ਇਹਨਾਂ ਦਾ ਚੈਨਲ, ਹਾਂਜੀ, ਲਾਈਕ ਕਰਿਓ ਜੀ, ਮੈਨੂੰ ਬੋਲਣਾ ਨਹੀਂ ਆਉਂਦਾ।
ਲਾਈਕ ਕਰੋ।
ਠੀਕ ਆ, ਤੇ ਚਲੋ ਬਹੁਤ ਵਧੀਆ ਜੀ। ਤੇ ਹੁਣ ਚਾਹ ਬਣ ਗਈ?
ਹਾਂ, ਚਾਹ ਬਣ ਜਾਣੀ ਜੀ।
ਬਣਾਓ ਚਾਹ ਫਿਰ। ਠੀਕ ਹੈ ਜੀ।
ਇਹ ਤਾਂ ਪਿੱਛੇ ਬੰਦ ਕਰਤਾ।
ਹਾਂ, ਪਿੱਛੇ ਬੰਦ ਕਰ ਦਿੰਦਾ ਨਾ ਇਹ, ਤੇ ਤਾਂ ਹੀ ਹੌਲੀ ਹੌਲੀ ਰੁਕੂਗਾ ਇੱਥੇ ਆ ਕੇ।
ਹਾਂ।
ਜੇ ਪਿੱਛੇ ਬੰਦ ਨਹੀਂ ਕੀਤਾ ਜ਼ੋਰ
ਆ ਦੇਖੋ, ਸਵਾਰੀ ਇਹ ਚ ਥੋੜੀ, ਇਹਨੂੰ ਟਾਈਮ ਟੂ ਟਾਈਮ ਆਪਣੇ ਆਉਣਾ ਹੀ ਪੈਣਾ ਨਾ।
ਹਾਂਜੀ ਹਾਂਜੀ।
ਭਾਵੇਂ ਸਵਾਰੀ ਥੋੜੀ ਆ, ਬਹੁਤੀ ਆ ਨਾ।
ਹਾਂਜੀ, ਟਾਈਮ ਇਹਨਾਂ ਦਾ।
ਹਾਂ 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 ਖਾਲੀ ਵੀ ਆ ਜਾਂਦੇ ਆ?
ਹਾਂਜੀ, ਸਵਾਰੀ ਨਹੀਂ, ਉਹ ਖਾਲੀ ਪੈਣਾ, ਟਾਈਮ ਦੇ ਹਿਸਾਬ ਨਾਲ।
ਆਉਣਾ ਹੀ ਪੈਣਾ ਨਾ।
ਆਉਣਾ ਪੈਣਾ।
Okay, good.
ਇੱਧਰੋਂ ਨਹੀਂ ਮਿਲੀ, ਇੱਧਰੋਂ ਮਿਲੂਗੀ।
ਹਾਂ ਹਾਂ ਹੁਣ ਨੈਕਸਟ ਅਗਲੇ ਦੀ ਵਾਰੀ ਆ ਜਾਣੀ ਨਾ।
ਹਾਂਜੀ। ਹਾਂ, ਜਿਹੜਾ ਉਹ ਮੰਦਿਰ ਹੈ, ਉੱਥੇ ਬਾਈਕ ਪੁਆਇੰਟ ਆ, ਲੋਡ ਹੁੰਦੀ ਹੈ।
ਅੱਛਾ, ਉਹ ਜਿਹੜਾ ਮੰਦਿਰ, ਉੱਥੇ ਬਾਈਕ ਪੁਆਇੰਟ ਹੈ ਨਾ?
ਹਾਂਜੀ।
ਕਿਹੜਾ, ਨਰਸਿੰਘ ਦਾ ਮੰਦਿਰ ਹੈ?
ਹਾਂ, ਨਰਸਿੰਘ।
ਨਰਸਿੰਘ ਦਾ ਮੰਦਿਰ ਹੈ ਨਾ।
ਜੇ ਕਿਸੇ ਭਾਈ ਨੇ ਇੱਧਰ ਸ਼ਾਰਟਕਟ ਤੇ ਲੰਘਣਾ ਹੋਵੇ, ਬੋਟ ਤੇ ਬਾਈਕ ਲੋਡ ਹੁੰਦੀ, ਉੱਥੇ ਹੀ ਉਤਰ ਜਾਣੀ, ਰੋਡ ਹੈ ਉੱਥੇ।
ਹਾਂ ਹਾਂ ਹਾਂ, ਜੇ ਕਿਸੇ ਨੇ ਨੈਣਾ ਦੇਵੀ ਤੋਂ, ਮਾਤਾ ਨੈਣਾ ਦੇਵੀ ਤੋਂ ਜਾਣਾ ਆ, ਬਾਬਾ ਬਾਲਕ ਨਾਥ ਜੀ ਜਾਣਾ, ਤੇ ਨਰਸਿੰਘ ਦਾ ਜਿਹੜਾ ਮੰਦਿਰ ਆ, ਉੱਥੋਂ ਤੁਸੀਂ ਬਾਈਕ 'ਚ ਰੋਡ ਕਰਕੇ ਟੂ ਵੀਲਰ ਤੇ ਪਾਰ ਜਾ ਸਕਦੇ ਆ ਨਾ।
ਹਾਂਜੀ।
ਵੈਰੀ ਗੁੱਡ, ਬਹੁਤ ਵਧੀਆ ਜਾਣਕਾਰੀ ਹੈ ਔਰ ਰੇਟ ਵੀ ਬੜਾ ਰੀਜ਼ਨੇਬਲ ਆ। 30-30 ਰੁਪਏ ਆ ਪਰ ਪਰਸਨ?
ਬਾਈਕ ਵਾਲਾ 150 ਰੁਪਏ ਦੋ ਪਰਸਨ।
ਦੋ ਪਰਸਨ।
ਹਾਂਜੀ।
ਠੀਕ ਆ, ਮਾਈਂਡ ਇੰਨਾ ਕੋਈ ਜ਼ਿਆਦਾ ਰੇਟ ਤਾਂ ਨਹੀਂਗਾ। ਉੱਪਰ ਦੀ ਜਾਊਗਾ, ਦਿਹਾੜੀ ਪੂਰੀ ਲੱਗਣੀ, ਤੇਲ ਕਿੰਨਾ ਲੱਗਣਾ।
ਹਾਂਜੀ ਹਾਂਜੀ।
ਹੈਨਾ? ਵਧੀਆ ਵਧੀਆ।
ਕਰ ਲੱਕੀ ਆ।
ਠੀਕ ਹੋ ਯਾਰ? ਸਵਾਰੀਆਂ ਥੋੜੀਆਂ ਲੈ ਕੇ ਆਇਆ, ਇੰਨੀਆਂ ਮਿਲੀਆਂ। ਡਰਾਈਵਰ ਤੁਸੀਂ ਆ?
ਇਹਨੂੰ ਥੋੜਾ ਘੱਟ, ਉਹਦੇ ਨਾਲ ਕਰੋ ਗੱਲ, ਲੱਕੀ ਨਾਲ।
ਕਿਹੜਾ ਲੱਕੀ? ਕਿਹੜਾ?
ਇਹ ਲੱਕੀ।
ਲੱਕੀ ਆ। ਹਾਂ ਲੱਕੀ, ਆ ਜਾ ਇੱਕ ਮਿੰਟ ਇਹਨੂੰ ਉਤਰਿਆ।
ਇਹ ਬੋਟ ਵੀ
ਇੱਕ ਮਿੰਟ ਫੜੀ ਯਾਰ, ਵਿੱਚੇ ਚੱਲਦੇ, ਵਿੱਚ ਚੱਲਦੇ 5 ਮਿੰਟ।
ਇਹ ਮਿਸਤਰੀ ਵੀ ਹੈ ਜੀ, ਇਹ ਬੋਟਾਂ ਵੀ ਬਣਾਉਂਦਾ ਹੈ ਬੰਦਾ।
ਅੱਛਾ, ਆ ਜਾ ਫਿਰ। ਲਓ ਜੀ, ਉਦਾਂ ਤਾਂ ਪਾਣੀ 'ਚ ਅਸੀਂ ਘੱਟ ਵੜੀਦਾ ਆ। ਤੇ ਹੋਰ ਬਾਬਿਓ, ਕੀ ਹਾਲ ਆ? ਦੇਖੀ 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 ਬਾਬਾ, ਦੇਖੀ ਜੀ ਕਿੱਦਾਂ। ਤੇ ਇਹ ਆ ਜੀ ਇਸ ਬੇੜੇ ਦਾ, ਬੇੜਾ ਕਹਿੰਦੇ ਆ?
ਹਾਂਜੀ ਜੀ।
ਹੈਨਾ? ਤੇ ਡਰਾਈਵਰ ਲੱਕੀ, ਹੈਨਾ?
ਹਾਂਜੀ।
ਲੱਕੀ, ਕਿੰਨਾ ਟਾਈਮ ਲੱਗਦਾ ਉਧਰੋਂ ਇੱਧਰ ਆਉਣ ਨੂੰ?
ਅੱਧਾ ਘੰਟਾ ਵੀਰੇ।
ਅੱਧਾ ਘੰਟਾ। ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕਰਦਿਆਂ ਨੂੰ?
ਮੈਨੂੰ ਤਾਂ ਹੋਏ ਕੋਈ 4-5
4-5 ਸਾਲ। ਗੱਡੀ ਘੁਮਾ ਕੇ ਕਾਹਤੇ ਨਹੀਂ ਜਾਂਦੇ ਤੁਸੀਂ ਆਪਣੇ ਤੋਂ? ਸਿੱਧਾ ਕਾਹਤੇ ਨਹੀਂ ਜਾਂਦੇ?
ਨਹੀਂ, ਸਿੱਧਾ ਲੈ ਕੇ ਜਾਂਦੇ, ਉਹ ਸਾਰੀ ਉਤਾਰੀ।
ਅੱਛਾ, ਸਾਰੀ ਉਤਾਰੀ ਆ। ਠੀਕ ਆ, ਠੀਕ ਆ। ਬਹੁਤ ਵਧੀਆ ਲੱਗਾ, ਮੈਂ ਫਸਟ ਟਾਈਮ ਇੱਥੇ ਆਇਆ ਤੇ ਬਹੁਤ ਜ਼ਿਆਦਾ ਜ਼ਬਰਦਸਤ ਆ, ਬਹੁਤ ਹੀ ਪਿਆਰਾ ਵਿਊ ਨਿਕਲ ਕੇ ਆਉਂਦਾ ਨਾ ਇੱਥੋਂ। ਤੇ ਆਮ ਜਿੱਦਾਂ ਸੰਗਤ ਨੂੰ ਜ਼ਿਆਦਾ ਪਤਾ ਨਹੀਂ, ਜਿਹੜੇ ਇੱਥੇ ਲੋਕਲ ਵਾਲਿਆਂ ਨੂੰ ਜ਼ਿਆਦਾ ਪਤਾ ਹੈ ਨਾ।
ਹਾਂਜੀ।
ਤੇ ਵਧੀਆ। ਕਿੰਨੇ ਗੇੜੇ ਲੱਗਦੇ ਡੇਲੀ ਆਉਣ ਜਾਣ?
ਇੱਕ ਵੀਰੇ।
ਸਿਰਫ?
ਇੱਕ, ਚਾਹੇ ਸਵਾਰੀ ਮਿਲੇ ਨਾ ਮਿਲੇ।
ਇੱਕੋ ਹੀ ਲੱਗਣਾ?
ਇੱਕ।
ਬਾਕੀ?
ਬਾਕੀ ਵੀ 30 ਬੇੜੀਆਂ ਹੈ ਨਾ, ਟਰਨ ਬਾਈ ਟਰਨ ਚੱਲੀਆਂ ਵੀ।
ਤੇ ਫਿਰ ਤਾਂ ਦਿਹਾੜੀ ਕੁਛ ਵੀ ਨਹੀਂ ਪੈਂਦੀ ਹੋਣੀ।
ਚੋ ਮਚਾਲਿਆਂ 'ਚ ਪੈ ਜਾਂਦੀ, ਇਦਾਂ ਨਹੀਂ ਪੈਣੀ।
ਤੇ ਹੁਣ ਕਿੰਨੀ ਦਿਹਾੜੀ ਪੈਣੀ?
ਇਹ ਤਾਂ 100 ਬਣਦਾ ਕਈ ਵਾਰ।
ਫਿਰ ਪਾਰਟ ਟਾਈਮ ਕੀ ਕਰਨਾ?
ਮੈਂ ਹੋਰ ਕੰਮ, ਮੈਂ ਤਾਂ ਚੱਲ ਹੋਰ ਕਰ ਲੈਂਦਾ।
ਅੱਛਾ, ਇਹ ਗੱਡੀ ਖੜੀ ਕਰ ਦੇਣ ਲਈ ਆ ਕੇ ਆਪਣੀ ਬੇੜਾ ਖੜਾ ਕਰ ਦੇਣਾ, ਗੇੜਾ ਲਾ ਕੇ 1 ਘੰਟੇ 'ਚ ਅਪ ਡਾਊਨ ਹੋ ਜਾਂਦਾ ਹੋਣਾ।
ਹਾਂਜੀ।
ਫਿਰ ਮੁੜ ਕੇ ਖੜੇ ਆ, ਲਾਉਣਾ ਰੋਜ਼ ਆ ਗੇੜਾ?
ਡੇਲੀ।
ਛੱਤ ਪਾਉਂਗੇ ਇਹਦੇ ਉੱਤੇ? ਆ ਉੱਤੇ ਬਣਾਇਆ।
ਅਲਾਊਡ ਨਹੀਂ।
ਕਾਹਤੇ?
ਸਰਕਾਰ ਨੇ ਚੁਕਾਤੇ ਥੇ ਪਹਿਲਾਂ।
ਰੀਜ਼ਨ?
ਰੀਜ਼ਨ ਹਵਾ 'ਚ ਪਲਟ ਸਕਦੀ ਨਾ।
ਅੱਛਾ, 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 ਸਹੀ ਆ, ਸਹੀ ਆ। ਚਾਲਿਆਂ ਦੇ ਬਾਬਾ ਪੌਣਾਹਾਰੀ ਦੇ ਚਾਲਿਆਂ 'ਚ?
ਹਾਂਜੀ।
ਤੇ ਅੱਜ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਬਾਬਾ ਪੌਣਾਹਾਰੀ ਦਾ ਇਹ ਰੂਟ, ਇਹ ਰਸਤਾ ਜਿਹੜਾ ਸ਼ਾਰਟਕਟ ਰਸਤਾ ਹੈ ਨਾ, ਤੇ ਸੰਗਤ ਜਾਂਦੀ ਹੈ ਹਮੇਸ਼ਾ?
ਬਹੁਤ ਜ਼ਿਆਦਾ ਜੀ।
ਬਹੁਤ ਜ਼ਿਆਦਾ ਨਾ। ਚਾਲੇ ਲੈ ਕੇ ਇੱਧਰ, ਚਾਲੇ ਵੀ ਜਾਂਦੇ ਇਹਨਾਂ ਦੇ ਬੋਟਾਂ ਦੇ ਵਿੱਚ?
ਚਾਲੇ, ਹਾਂ, ਇਹ ਪਿਛਲੀ ਵਾਰੀ ਨਰਾਵਰ ਆਤੇ ਸੀ।
ਹਾਂਜੀ।
ਤਾਂ ਠੀਕ ਲੱਗੇ ਸਭ ਨੂੰ।
ਚਲੋ, ਬਹੁਤ ਵਧੀਆ, ਬਹੁਤ ਵਧੀਆ। ਤੇ ਚਲੋ ਠੀਕ ਆ ਜੀ, ਇਹ ਆਪਣਾ ਲੱਕੀ ਭਰਾ, ਇਹਦਾ ਡਰਾਈਵਰ, ਤੇ 30 ਬੋਟਾਂ ਆ ਤੇ ਗੇੜਾ ਇੱਕੋ ਹੀ ਲੱਗਦਾ ਕਹਿੰਦਾ ਨਾ, ਤੇ ਚਾਹੇ ਸਵਾਰੀ ਵੱਧ ਹੋਵੇ ਚਾਹੇ ਘੱਟ ਹੋਵੇ, ਆਉਣਾ ਪੈਣਾ, ਚਾਹੇ ਖਾਲੀ ਆ ਨਾ। ਚਲੋ, ਬਹੁਤ ਵਧੀਆ ਯਾਰ। ਤੇ ਇੱਥੇ ਸਾਨੂੰ ਸੰਨਿਆਸੀ ਜੀ ਮਿਲੇ ਆ ਜਿਹੜੇ ਤਾਮਿਲਨਾਡੂ ਤੋਂ ਆਏ ਆ। ਤੇ what is your good name?
My name is Thillai Ananda.
Til Chidambaram Swami.
Chidambaram Swami.
Swami. Hindi में बात कर लें हम?
Hindi छोटा छोटा।
छोटा छोटा। English little bit, little bit.
Any only Swamiji is helping. Shiva is. Any Sahib contact on the way. Namah Shivaya, Namah Shivaya, Shivaya Namah, Shivaya Namah. And music and ਟਕ ਟਕ ਟਨ ਟਕ ਟਨ ਟਨ ਟਕ ਟਨ ਟਕ ਟਨ ਟਨ ਟਕ ਟਨ ਟਕ ਟਨ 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 ਟਕ ਟਨ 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 ਟਕ ਟਨ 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 Bharatanatyam. Okay.
ਹਾਂਜੀ, ਲਓ ਜੀ, ਤੇ ਆਪਾਂ ਹੁਣ ਆ ਗਏ ਆ ਨੰਗਲ ਦੇ ਬਿਲਕੁਲ ਲਾਗੇ ਪਹੁੰਚਣ ਲੱਗੇ ਆ ਤੇ ਇੱਥੇ ਇੱਕ ਸਾਈਨ ਬੋਰਡ ਲੱਗਾ ਭਾਖੜਾ ਬੰਦ, ਨੈਣਾ ਦੇਵੀ ਜੀ ਤੇ ਬਾਬਾ ਬਾਲਕ ਨਾਥ ਜੀ ਤੇ ਥਾਣਾ ਕਲਾਂ ਦਾ। ਹਾਂਜੀ, ਤੇ ਨਾਲ ਹੀ ਇਹਦੇ ਸ਼ਿਵ ਜੀ ਮਹਾਰਾਜ ਦਾ ਮੰਦਿਰ ਆ। ਤੇ ਇਹ ਸਾਹਮਣੇ ਰੋਡ ਜਿਹੜਾ ਗਿਆ, ਇਹ ਬਾਬਾ ਬਾਲਕ ਨਾਥ ਜੀ ਨੂੰ ਗਿਆ ਤੇ ਹੁਣ ਆਪਾਂ ਜਾਣਾ ਨੰਗਲ ਨੂੰ। ਤੇ ਨੰਗਲ ਇੱਥੋਂ ਹੈਗਾ ਕੋਈ 7 ਕਿਲੋਮੀਟਰ ਦੀ ਦੂਰੀ ਦੇ ਉੱਤੇ। ਤੇ ਚਲੋ ਜੀ, ਚੱਲਦੇ ਆ ਜੀ ਫਿਰ। ਤੇ ਅੱਛਾ, ਅੱਜ ਦਾ ਵਲੌਗ, ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਜਰੂਰ ਦੱਸਿਆ ਕਰੋ, ਉਹਦੇ ਨਾਲ ਫਿਰ ਹੋਰ ਵਧੀਆ ਵੀਡੀਓ ਬਣਾਉਣ ਦਾ ਮਨ ਕਰਦਾ ਨਾ। ਤੁਹਾਨੂੰ ਦੱਸਿਆ ਕਿ ਜਿੱਥੇ ਕੋਈ ਚੀਜ਼ ਸਾਨੂੰ ਵਧੀਆ ਮਿਲ ਜਾਂਦੀ ਹੈ ਨਾ, ਉੱਥੇ ਬ੍ਰੇਕਾਂ ਵੱਜਦੀਆਂ ਸਾਡੀਆਂ ਨਾ। ਤੇ ਆ ਤੁਸੀਂ ਇੱਕ ਵਾਰੀ ਗੌਰ ਫਰਮਾਇਓ, ਵਿਊ ਦੇਖਿਓ ਕਿੰਨਾ ਸ਼ਾਨਦਾਰ ਆ। ਔਰ ਇਹ ਅਸੀਂ ਖੜੇ ਆ ਪੰਜਾਬ 'ਚ। ਆ ਦੇਖਿਆ, ਆਏ ਹਾਏ, ਕਿਆ ਹੈ ਨਾ, ਆ ਦੇਖਿਆ। ਤੇ ਠੀਕ ਆ ਜੀ, ਮਿਲਦੇ ਆ ਫਿਰ ਅਗਲੇ ਵਲੌਗ ਦੇ ਵਿੱਚ। ਓਕੇ।